ਇਨਸਾਨ ਨੂੰ ਪੂਰੀ ਉਮਰ ਲੱਗ ਜਾਂਦੀ ਹੈ ਜੀ ਅਹ ਮਕਾਨ ਬਣਾਉਣ ਦੇ ਲਈ, ਪਰ ਪਿੰਡ ਵਾਸੀਆਂ ਨੇ ਕਹਿ ਦਈਏ ਵੀ ਤੁਹਾਨੂੰ ਰਿਟਾਇਰ ਹੋਣ ਤੇ ਇੱਕ ਵੱਖਰਾ ਜਿਹਾ ਤੋਹਫਾ ਦਿੱਤਾ ਜੀ।
ਹਾਂਜੀ। ਇਮਾਨਦਾਰੀ ਨਾਲ ਜਿਹੜੀ ਡਿਊਟੀ ਆ ਉਹ ਨਿਭਾਈ ਹੈ ਜੀ, ਤੇ ਉਹਦੇ ਕਰਕੇ ਮੈਨੂੰ ਜਿਹੜਾ ਮਾਣ ਸਨਮਾਨ ਇਹ ਨਗਰ ਨੇ, ਜੋ ਬਾਹਰ ਵੀ ਰਹਿੰਦੇ ਨੇ ਉਹਨਾਂ ਨੇ ਤੇ ਕਮੇਟੀ ਮੈਂਬਰਾਂ ਨੇ ਮੈਨੂੰ ਸਨਮਾਨਿਤ ਕੀਤਾ ਜੀ।
ਇਹਨਾਂ ਨੇ ਬੜੀ ਤਨਦੇਹੀ, ਬੜੇ ਪਿਆਰ ਨਾਲ, ਇਮਾਨਦਾਰੀ ਨਾਲ, ਸਬਰ ਸੰਤੋਖ ਨਾਲ ਗੁਰੂ ਘਰ ਦੀ ਸੇਵਾ ਕੀਤੀ ਹੈਗੀ। ਇਸੇ ਸਦਕਾ ਇਹਨਾਂ ਨੂੰ ਗੁਰੂ ਸਾਹਿਬ ਨੇ ਇਹ ਵਡਿਆਈ, ਇਹਨਾਂ ਨੂੰ ਮ- ਸੁੰਦਰ ਮਕਾਨ ਮਿਲਿਆ। ਬੜਾ ਦੁੱਖ ਹੁੰਦਾ ਹੈ ਜਦੋਂ ਆਲੇ ਦੁਆਲੇ ਦੇ ਨਗਰਾਂ ਤੋਂ ਅਸੀਂ ਦੇਖਦੇ ਹਾਂ ਕਿ ਛੇ ਮਹੀਨੇ ਕਮੇਟੀ ਨੇ ਗ੍ਰੰਥੀ ਲਿਆਂਦਾ, ਫਿਰ ਬਦਲਤਾ, ਹੋਰ ਲਿਆਂਦਾ, ਫਿਰ ਬਦਲਤਾ। ਕਸੂਰ ਕਿੱਥੇ ਹੈ, ਨੁਕਸ ਕਿੱਥੇ ਹੈ, ਇਹ ਨਹੀਂ ਸਾਨੂੰ ਨਹੀਂ ਪਤਾ ਇਸ ਗੱਲ ਦਾ, ਪਰ ਦੁੱਖ ਬਹੁਤ ਹੈਗਾ ਕਿ ਗੁਰੂ ਘਰ ਦੇ ਗ੍ਰੰਥੀ ਨੂੰ ਵਾਰ-ਵਾਰ ਬਦਲਣਾ ਦੇ ਨਾਲ ਸਾਡੀ ਕੌਮ ਦਾ ਬਹੁਤ ਵੱਡਾ ਨਰਾਦਰ ਹੈਗਾ। ਅਸੀਂ ਸਾਰੇ ਨਗਰ ਨੂੰ ਬੇਨਤੀ ਕੀਤੀ ਹੋਈ ਹੈ ਕਿ ਘੱਟੋ ਘੱਟ ਸਹਿਜ ਪਾਠ ਕਰਾਉਣਾ ਹੈ। ਜੇਕਰ ਕਿਸੇ ਕੋਲੇ ਮਾਇਆ ਦੀ ਕੁਝ ਘਾਟ ਹੈ ਤਾਂ ਅਸੀਂ ਆਪਦੇ ਕੋਲੋਂ ਪਾਵਾਂਗੇ, ਕਮੇਟੀ ਦੇ ਖਰਚੇ 'ਚ ਵੀ ਨਹੀਂ ਪਾਉਂਦੇ ਅਸੀਂ। ਅਸੀਂ ਆਪਦੇ ਦਸਵੰਧ ਦੇ ਵਿੱਚੋਂ ਕਰਦੇ ਹਾਂ, ਦਸਵੰਧ ਦੇ ਵਿੱਚੋਂ ਉਹਨਾਂ ਦੀ ਮਦਦ ਕਰਦੇ ਹਾਂ। ਇਸ ਕਰਕੇ ਸਾਡਾ ਇਹ ਨਿਸ਼ਚਿਤ ਕੀਤਾ ਹੋਇਆ ਕਿ ਸਹਿਜ ਪਾਠ ਤੋਂ ਘੱਟ ਅਸੀਂ ਦੁੱਖ ਦੇ ਸਮੇਂ, ਸੁੱਖ ਦੇ ਸਮੇਂ ਇਸ ਤੋਂ ਘੱਟ ਅਸੀਂ ਇਹ ਸਮਾਗਮ ਨਹੀਂ ਕਰਨਾ। ਉਹ ਲੜੀ ਜਾਂਦੇ ਨੇ ਕਮੇਟੀ ਵਾਲੇ ਗ੍ਰੰਥੀ ਸਿੰਘਾਂ ਨਾਲ, ਘਿਓ ਪਿੱਛੇ ਲੜੀ ਜਾਂਦੇ ਨੇਗੇ। ਆ ਸਾਡਾ ਇਹਨਾਂ ਨਾਲ ਕਿਤੇ ਕੋਈ ਕਿਸੇ ਦਾ ਮਤਲਬ ਇਸ ਤਰ੍ਹਾਂ ਦਾ ਤਰ- ਅਹ ਨਹੀਂ ਹੋਏ, ਕੋਈ ਗੱਲਬਾਤ ਨਹੀਂ ਇਸ ਤਰ੍ਹਾਂ ਦੀ ਹੋਈ, ਤੇ ਇਹਨਾਂ ਵਿੱਚ ਸਬਰ ਸੰਤੋਖ ਵੀ ਬਹੁਤ ਵੱਡਾ ਹੈ।
ਆਪਾਂ ਕਹਿੰਦੇ ਨੇ ਆਹ ਵੀ ਚੀਜ਼ ਗੁਰੂ ਘਰ ਤੇ ਲਾ ਦਈਏ, ਇਹਦੇ ਨਾਲ ਸੋਹਣਾ ਲੱਗੇ, ਆਹ ਵੀ ਚੀਜ਼ ਇਹ ਤੇ ਲਾ ਦਈਏ, ਸੋਹਣਾ ਲੱਗੇ। ਉੱਥੇ ਗ੍ਰੰਥੀ ਸਿੰਘ ਨੂੰ ਆਪਾਂ ਪਿੱਛੇ ਹਟਾ ਦਿੰਦੇ ਆ। ਜਿਹੜੀ ਗ੍ਰੰਥੀ ਸਿੰਘ ਦੀ ਸ਼ੋਭਾ ਉਹ ਉਹ ਉਸੇ ਨੇ ਉੱਚੀ ਕਰਨੀ ਆ।
Jagbani T V ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜੇਕਰ ਗੱਲਬਾਤ ਕਰੀਏ ਅ, ਤਕਰੀਬਨ ਇੱਕ ਦਹਾਕੇ ਜਾਂ ਡੇਢ ਦਹਾਕੇ ਦੀ, ਤਾਂ ਗ੍ਰੰਥੀ ਸਿੰਘਾਂ ਦੀ ਜਿਹੜੀ ਹਾਲਤ ਸੀ ਉਹ ਬੜੀ ਤਰਸਯੋਗ ਸੀ। ਸਮਾਂ ਬਦਲਿਆ, ਲੋਕਾਂ ਦੀ ਸੋਚ ਬਦਲੀ, ਜਾਂ ਕਹਿ ਲਈਏ ਲੋਕ ਜਾਗਰੂਕ ਹੋ ਗਏ ਕਿ ਗੁਰੂ ਘਰਾਂ ਦੇ ਵਜ਼ੀਰਾਂ ਨੂੰ ਹੈ ਜਿਹੜਾ ਕਿਵੇਂ ਸਨਮਾਨ ਦੇਣਾ ਜਾਂ ਕਿਵੇਂ ਉਹਨਾਂ ਦਾ ਸਤਿਕਾਰ ਕਰਨਾ, ਇਹ ਲੋਕਾਂ ਨੂੰ ਬਾਖੂਬੀ ਆ ਗਿਆ। ਤੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ, ਜੋ ਕਿ ਮਲੇਰਕੋਟਲੇ ਦੇ ਪਿੰਡ ਕਿਸ਼ਨਗੜ੍ਹ ਸੰਗਾਲੀ ਦੀ ਹੈ, ਤੇ ਇੱਥੋਂ ਦੇ ਗ੍ਰੰਥੀ ਸਿੰਘ ਅ, ਚਮਕੌਰ ਸਿੰਘ ਜੀ, ਜੋ ਕਿ ਤਕਰੀਬਨ ਪੱਚੀ ਸਾਲ ਤੋਂ ਗੁਰੂ ਘਰ ਦੀ ਲਗਾਤਾਰ ਨਿਰੰਤਰ ਸੇਵਾ ਕਰਦੇ ਆ ਰਹੇ ਸੀ, ਉਹਨਾਂ ਨੂੰ ਪਿੰਡ ਵਾਸੀਆਂ ਨੇ ਇੱਕ ਵੱਖਰਾ ਹੀ ਤੋਹਫਾ ਦਿੱਤਾ। ਤੇ ਆਓ ਅ, ਗੱਲਬਾਤ ਕਰਦੇ ਹਾਂ ਉਹਨਾਂ ਗ੍ਰੰਥੀ ਸਿੰਘਾਂ ਦੇ ਨਾਲ। ਅ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਅ, ਬਹੁਤ ਵਧੀਆ ਇੱਕ ਮੈਸੇਜ ਆਂਦਾ ਲੋਕਾਂ ਦੇ ਵਿੱਚ, ਇੱਕ ਬਹੁਤ ਵਧੀਆ ਮੈਸੇਜ ਤੁਹਾਡੇ ਦੁਆਰਾ ਇਸ ਪਿੰਡ ਦੁਆਰਾ ਦਿੱਤਾ ਗਿਆ ਹੈ ਕਿ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਨੂੰ ਕਿਵੇਂ ਲੱਗਿਆ ਜੋ ਪਿੰਡ ਵਾਸੀਆਂ ਨੇ ਤੁਹਾਨੂੰ ਮਾਣ ਸਤਿਕਾਰ ਨਵਾਜਿਆ ਜੀ, ਬਖਸ਼ਿਆ?
ਸਾਨੂੰ ਬਹੁਤ ਵਧੀਆ ਲੱਗਿਆ ਜੀ ਕਿ ਅਸੀਂ ਇੱਥੇ ਪੱਚੀ ਤੀਹ ਸਾਲ ਤੋਂ ਡਿਊਟੀ ਕਰ ਰਹੇ ਹਾਂ ਤੇ ਪਹਿਲਾਂ ਸਾਡੇ ਪਿਤਾ ਜੀ ਇੱਥੇ ਡਿਊਟੀ ਕਰਦੇ ਸੀ ਤੇ ਉਦੋਂ ਬਾਅਦ ਸਾਨੂੰ ਇਹ ਕਮੇਟੀਆਂ ਨੇ, ਨਗਰ ਨਿਵਾਸੀਆਂ ਨੇ ਬੜਾ ਸੋਹਣਾ ਸਾਨੂੰ ਨਵਾਜਿਆ ਗਾ ਤੇ ਬਹੁਤ ਸਾਡੀ ਸਹਾਇਤਾ ਕਰਦੇ ਰਹੇ। ਛੋਟੇ ਛੋਟਿਆਂ ਨੂੰ ਪਾਲਿਆ ਸਾਨੂੰ ਇਹਨਾਂ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਤੇ ਬਾਬਾ ਜੀ, ਦੁੱਖ ਸੁੱਖ ਆਉਂਦੇ ਰਹਿੰਦੇ ਨੇ ਤੇ ਅ, ਪਿੰਡ ਵੀ ਬਹੁਤ ਵਧੀਆ ਗਾ, ਕਹਿੰਦੇ ਆ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਗਾ। ਕਦੇ ਦੁੱਖ ਸੁੱਖ ਆਇਆ ਹੋਵੇ ਤੇ ਪਿੰਡ ਦਾ ਕਿੱਦਾਂ ਦਾ ਰਵੱਈਆ ਸੀਗਾ ਤੁਹਾਡੇ ਪ੍ਰਤੀ?
ਦੁੱਖ ਸੁੱਖ ਦੀ ਗੱਲ ਇਹ ਰਹੀ ਹੈ ਜੀ, ਸਾਡੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੇਰੇ ਘਰ ਦੇ ਢਿੱਲੇ ਹੋ ਗਏ ਸੀ, ਪਤਨੀ ਮੇਰੀ, ਤੇ ਉਦੋਂ ਵੀ ਮੇਰਾ ਬਹੁਤ ਜ਼ਿਆਦਾ ਪੈਸਾ ਲੱਗ ਗਿਆ ਸੀਗਾ। ਐਵੇਂ ਕਹਿ ਦਈਏ ਵੀ ਨਗਰ ਨੇ ਮੇਰੀ ਬਹੁਤ ਸਹਾਇਤਾ ਕਰੀ ਸੀ, ਕਮੇਟੀ ਨੇ ਬਹੁਤ ਸਹਾਇਤਾ ਕਰੀ ਸੀ ਵੀ ਮੇਰੀ ਇੱਕ ਪੰਜੀ ਲੱਗਣ ਨਹੀਂ ਦਿੱਤੀ ਇਹਨਾਂ ਨੇ।
ਹੂੰ। ਹੂੰ।
ਹਰ ਦੁੱਖ ਦੇ ਵਿੱਚ, ਹਰ ਸੁੱਖ ਦੇ ਵਿੱਚ ਇਹ ਖੜਦੇ ਨੇ ਮੇਰੇ ਨਾਲ। ਦੂਸਰੀ ਗੱਲ ਰਹੀ ਮੇਰੇ ਬੱਚਿਆਂ ਦੀ, ਹਰ ਤੱਕ ਮੇਰੇ ਬੱਚਿਆਂ ਦੀ ਜੋ ਫੀਸ ਆਉਂਦੀ ਸੀ ਪੜ੍ਹਾਈ ਦੀ, ਉਹਦਾ ਵੀ ਬਹੁਤ ਉਪਰਾਲਾ ਕਰਦੇ ਰਹੇ ਨੇ। ਐਨ ਆਈ ਵੀਰ ਜੀ ਨੇ ਸਾਡੇ ਬਾਹਰ ਰਹਿੰਦੇ ਨੇ ਜਿਹੜੇ, ਉਹ ਵੀ ਮੇਰੀ ਬੜੀ ਮਦਦ ਕਰਦੇ ਨੇ।
ਹੂੰ। ਹੂੰ।
ਹਾਂਜੀ।
ਤੇ ਅ, ਕਹਿ ਦਈਏ ਇਨਸਾਨ ਨੂੰ ਪੂਰੀ ਉਮਰ ਲੱਗ ਜਾਂਦੀ ਹੈ ਜੀ ਅ, ਮਕਾਨ ਬਣਾਉਣ ਦੇ ਲਈ, ਪਰ ਪਿੰਡ ਵਾਸੀਆਂ ਨੇ ਕਹਿ ਦਈਏ ਵੀ ਤੁਹਾਨੂੰ ਰਿਟਾਇਰ ਹੋਣ ਤੇ ਇੱਕ ਵੱਖਰਾ ਜਿਹਾ ਤੋਹਫਾ ਦਿੱਤਾ ਜੀ।
ਹਾਂਜੀ, ਠੀਕ ਹੈ। ਬਾਕੀ ਤਾਂ ਐਂ ਹੈ ਜੀ, ਮੇਰੀ ਮਿਹਨਤ ਦਾ ਹੀ ਮੈਨੂੰ ਫਲ ਮਿਲਿਆ, ਕਿਉਂ ਮੈਂ ਇੱਥੇ ਇਮਾਨਦਾਰੀ ਨਾਲ ਜਿਹੜੀ ਡਿਊਟੀ ਆ ਉਹ ਨਿਭਾਈ ਹੈ ਜੀ,
ਹੂੰ।
ਤੇ ਉਹਦੇ ਕਰਕੇ ਮੈਨੂੰ ਜਿਹੜਾ ਮਾਣ ਸਨਮਾਨ ਇਹ ਨਗਰ ਨੇ, ਜੋ ਬਾਹਰ ਵੀ ਰਹਿੰਦੇ ਨੇ ਉਹਨਾਂ ਨੇ ਤੇ ਕਮੇਟੀ ਮੈਂਬਰਾਂ ਨੇ ਮੈਨੂੰ ਸਨਮਾਨਿਤ ਕੀਤਾ ਜੀ।
ਤੇ ਅ, ਗੱਲਬਾਤ ਪਿੰਡ ਵਾਸੀਆਂ ਦੇ ਨਾਲ ਵੀ ਕਰਾਂਗੇ ਤੇ ਅ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇੱਕ ਵੱਖਰਾ ਹੀ ਉਪਰਾਲਾ ਕੀਤਾ ਗਿਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫਤਿਹ। ਹਾਂਜੀ, ਇਹ ਗੁਰੂ ਸਾਹਿਬ ਨੇ ਸਾਨੂੰ ਬਹੁਤ ਵੱਡੀ ਵ- ਵਡਿਆਈ ਦਿੱਤੀ ਹੈ ਜੀ, ਸਾਡੇ ਇਸ ਨਗਰ ਨੂੰ, ਸਾਡੀ ਕਮੇਟੀ ਨੂੰ, ਕਿ ਸਾਤੋਂ ਇਹ ਬਹੁਤ ਵੱਡਾ ਕਾਰਜ ਜਿਹੜਾ ਕਰਵਾਇਆ, ਗੁਰੂ ਸਾਹਿਬ ਦੀ ਕਿਰਪਾ ਇਹ। ਤੇ ਮੈਂ ਦੱਸ ਦੇਣਾ ਚਾਹੁੰਦਾ ਥੋੜ੍ਹਾ ਜਿਹਾ ਪਿਛੋਕੜ, ਜਿਵੇਂ ਬਾਬਾ ਜੀ ਨੇ ਦੱਸਿਆ ਕਿ ਲਗਭਗ ਉੱਨੀ ਸੌ ਪਚਾਨਵੇਂ ਦੇ ਵਿੱਚ, ਉਦੋਂ ਵੀ ਮੈਂ ਕਮੇਟੀ ਦੇ ਵਿੱਚ ਸੀਗਾ, ਅਸੀਂ ਇਹਨਾਂ ਦੇ ਪਿਤਾ ਜੀ ਨੂੰ ਇੱਥੇ ਲੈ ਕੇ ਆਏ ਸੀਗੇ ਤੇ ਉਦੋਂ ਇਹ ਛੋਟੇ ਸੀਗੇ। ਤਿੰਨ ਚਾਰ ਸਾਲ ਉਹਨਾਂ ਨੇ ਸੇਵਾ ਨਿਭਾਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਨਾਮੁਰਾਦ ਬਿਮਾਰੀ ਨੇ ਘੇਰ ਲਿਆ ਤੇ ਉਸ ਉਹ ਰੱਬ ਨੂੰ ਪਿਆਰੇ ਹੋ ਗਏ। ਉਦੋਂ ਇਹਨਾਂ ਦੀ ਉਮਰ ਛੋਟੀ ਸੀਗੀ, ਮਾਤਾ ਜੀ ਨਾਲ ਸੀਗੇ।
ਇਹਨਾਂ ਨੇ ਇੱਥੋਂ ਜਾਣਾ ਚਾਹਿਆ, ਪਰ ਅਸੀਂ ਇਹਨਾਂ ਨੂੰ ਜਾਣ ਨਹੀਂ ਦਿੱਤਾ। ਅਸੀਂ ਆਖਿਆ ਵੀ ਤੁਹਾਡੀ ਅਸੀਂ ਮਦਦ ਕਰਾਂਗੇ। ਅਸੀਂ ਜਿੰਨੇ ਵੀ ਪ੍ਰੋਗਰਾਮ ਸੀ ਅਸੀਂ ਨਾਲ ਇਹਨਾਂ ਦੇ ਨਿਭਾਉਂਦੇ ਰਹੇ, ਇਹਨਾਂ ਨੂੰ ਸਿਖਾਉਂਦੇ ਰਹੇ, ਪਿਆਰ ਦਿੰਦੇ ਰਹੇ ਇਹਨਾਂ ਨੂੰ। ਹੌਲੀ ਹੌਲੀ ਜਦੋਂ ਥੋੜ੍ਹਾ ਜਿਹਾ ਸਮਾਂ ਲੰਘਿਆ ਤਾਂ ਇਹ ਆਪਣੇ ਜਿਹੜਾ ਕਾਰਜ ਦੇ ਵਿੱਚ ਸੰਭਾਲਣ ਦੇ ਵਿੱਚ ਸਫਲ ਹੋਣ ਲੱਗ ਗਏ। ਉਦੋਂ ਤੋਂ ਲੈ ਕੇ ਅੱਜ ਤੱਕ ਆਹ ਸਮਾਂ ਆ ਗਿਆ, ਇਹਨਾਂ ਨੇ ਬੜੀ ਤਨਦੇਹੀ, ਬੜੇ ਪਿਆਰ ਨਾਲ, ਇਮਾਨਦਾਰੀ ਨਾਲ, ਸਬਰ ਸੰਤੋਖ ਨਾਲ ਗੁਰੂ ਘਰ ਦੀ ਸੇਵਾ ਕੀਤੀ ਹੈਗੀ। ਇਸੇ ਸਦਕਾ ਇਹਨਾਂ ਨੂੰ ਗੁਰੂ ਸਾਹਿਬ ਨੇ ਇਹ ਵਡਿਆਈ, ਇਹਨਾਂ ਨੂੰ ਸੁੰਦਰ ਮਕਾਨ ਮਿਲਿਆ। ਸਾਨੂੰ ਸਾਰੇ ਜਿੱਥੇ ਤੱਕ ਵੀ ਸਿੱਖ ਸੰਗਤਾਂ ਬੈਠੀਆਂ ਨੇਗੀਆਂ, ਸਾਨੂੰ ਉੱਥੋਂ ਵਡਿਆਈ ਮਿਲੀ ਹੈਗੀ, ਇਹ ਵੱਡਾ ਕਾਰਜ ਹੈ। ਦੂਜੀ ਗੱਲ ਇਹ ਹੈ, ਅਸੀਂ ਇਹਨਾਂ ਦਾ ਸਤਿਕਾਰ ਬਹੁਤ ਕਰਦੇ ਹਾਂ, ਕਿਉਂਕਿ ਇਹ ਗੁਰੂ ਘਰ ਦੇ ਵਜ਼ੀਰ ਨੇ, ਬਾਬਾ ਬੁੱਢਾ ਜੀ ਵਾਲਾ ਇਹਨਾਂ ਦਾ ਅਹੁਦਾ ਹੈ। ਇਸ ਕਰਕੇ ਇਹਨਾਂ ਦਾ ਮਤਲਬ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਜਿਵੇਂ ਬੜਾ ਦੁੱਖ ਹੁੰਦਾ ਹੈ ਜਦੋਂ ਆਲੇ ਦੁਆਲੇ ਦੇ ਨਗਰਾਂ ਤੋਂ ਅਸੀਂ ਦੇਖਦੇ ਹਾਂ ਕਿ ਛੇ ਮਹੀਨੇ ਕਮੇਟੀ ਨੇ ਗ੍ਰੰਥੀ ਲਿਆਂਦਾ, ਫਿਰ ਬਦਲਤਾ, ਹੋਰ ਲਿਆਂਦਾ, ਫਿਰ ਬਦਲਤਾ। ਕਸੂਰ ਕਿੱਥੇ ਹੈ, ਨੁਕਸ ਕਿੱਥੇ ਹੈ, ਇਹ ਨਹੀਂ ਸਾਨੂੰ ਨਹੀਂ ਪਤਾ ਇਸ ਗੱਲ ਦਾ, ਪਰ ਦੁੱਖ ਬਹੁਤ ਹੈਗਾ ਕਿ ਗੁਰੂ ਘਰ ਦੇ ਗ੍ਰੰਥੀ ਨੂੰ ਵਾਰ-ਵਾਰ ਬਦਲਣਾ ਦੇ ਨਾਲ ਸਾਡੀ ਕੌਮ ਦਾ ਬਹੁਤ ਵੱਡਾ ਨਰਾਦਰ ਹੈਗਾ। ਇਹਨਾਂ ਦਾ ਨਰਾਦਰ ਹੈ ਤਾਂ ਸਾਡੀ ਕੌਮ ਦਾ ਨਰਾਦਰ ਹੈਗਾ। ਇਸ ਕਰਕੇ ਸਾਨੂੰ ਗੁਰੂ ਸਾਹਿਬ ਨੇ ਸੁਮੱਤ ਬਖਸ਼ੀ, ਇਹ ਕੀਤੀ ਗੁਰੂ ਸਾਹਿਬ ਨੇ ਕਿਰਪਾ ਹੈਗੀ। ਸਾਡੇ ਜਿੰਨੀ ਵੀ ਕਮੇਟੀ ਹੈ, ਮੈਂ ਇਹ ਵੀ ਸਾਰੀ ਜਿੱਥੇ ਤੱਕ ਸੰਗਤਾਂ ਸੁਣ ਰਹੀਆਂ ਨੇਗੀਆਂ, ਮੈਂ ਕੁਝ ਖਾਸੀਅਤਾਂ ਦੱਸਣਾ ਚਾਹੁੰਦਾ ਗਾ ਕਿ ਸਾਡਾ ਨਗਰ ਇੰਨਾ ਵਧੀਆ ਨਗਰ ਹੈਗਾ ਕਿ ਉਹ ਕਿਸੇ ਮਾੜੀ ਮੋਟੀ ਗੱਲ ਤੇ ਜਿਹੜੇ ਰਾਜਨੀਤਿਕ ਤੌਰ ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ ਸਾਡੇ ਗੁਰੂ ਘਰ ਦੇ ਵਿੱਚ। ਇੱਥੋਂ ਤੱਕ ਕਿ ਮੈਨੂੰ ਉੱਨੀ ਸੌ ਨੱਬੇ ਤੋਂ ਲੈ ਕੇ ਮੈਂ ਇਸ ਗੁਰੂ ਘਰ ਦੇ ਨਾਲ ਜੁੜਿਆ ਹੋਇਆ, ਜਿੰਨਾ ਖਰਚ ਪਾਣੀ ਹੈ ਮੇਰਾ ਸਾਰਾ ਮੇਰੇ ਹੱਥੋਂ ਹੁੰਦਾ ਹੈਗਾ। ਅੱਜ ਤੱਕ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਸਾਡਾ ਨਗਰ ਬਹੁਤ ਸਿਆਣਾ ਹੈਗਾ। ਪਹਿਲੀ ਗੱਲ ਤਾਂ ਇਹ ਇਹ ਮਤਲਬ ਜ਼ਰੂਰੀ ਬਣੀ ਹੈ। ਦੂਜੀ ਗੱਲ ਇਹ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਸੁਮੱਤ ਬਖਸ਼ ਕੇ ਇਹ ਕਿਰਪਾ ਕੀਤੀ ਹੈਗੀ ਕਿ ਅਸੀਂ ਕਿ ਇਕੱਲੇ ਮਤਲਬ ਇਹਨਾਂ ਨੂੰ ਸਤਿਕਾਰ ਨਹੀਂ ਮਤਲਬ ਦਿੱਤਾ, ਸਾਡਾ ਹੋਰ ਵੀ ਮਤਲਬ ਜਿੰਨੇ ਨਗਰ ਦੇ ਵਿੱਚ ਸਾਡੇ ਹੋਰ ਭਾਈਚਾਰ ਫਿਰਕੇ ਨੇਗੇ, ਜਿਵੇਂ ਸਾਡੇ ਸਿੱਖ ਪਰਿਵਾਰ ਨੇਗੇ, ਸਾਡੇ ਰਮਦਾਸੀਏ ਵੀਰ ਨੇ, ਸਾਡੇ ਰਾਜਪੂਤ ਵੀਰ ਨੇਗੇ, ਉਹਨਾਂ ਨਾਲ ਵੀ ਸਾਡਾ ਬਰਾਬਰ ਦਾ ਸਤਿਕਾਰ ਹੈ। ਉਹਨਾਂ ਨੂੰ ਅਸੀਂ ਕਮੇਟੀ ਦੇ ਵਿੱਚ ਬਰਾਬਰ ਦੀ ਨੁਮਾਇੰਦਗੀ ਦਿੰਦੇ ਹਾਂ, ਉਹਨਾਂ ਨੂੰ ਬਰਾਬਰ ਦਾ ਸਤਿਕਾਰ ਮਿਲਦਾ ਹੈ। ਇੱਥੋਂ ਤੱਕ ਕਿ ਜਿਹੜੇ ਸਾਡੇ ਮੁਸਲਮਾਨ ਵੀਰ ਨੇ, ਕਿਉਂਕਿ ਇੱਥੋਂ ਪੰਜਾਹ ਪਰਸੈਂਟ ਆਬਾਦੀ ਇੱਥੋਂ ਮੁਸਲਮਾਨ ਵੀਰਾਂ ਦੀ ਹੈ, ਅਸੀਂ ਵੀ ਉਹਨਾਂ ਦਾ ਸਹਿਯੋਗ ਦਿੰਦੇ ਹਾਂ ਜਦੋਂ ਉਹਨਾਂ ਕੋਲ ਧਾਰਮਿਕ ਕਾਰਜ ਹੁੰਦਾ ਤੇ ਸਾਡੇ ਧਾਰਮਿਕ ਕਾਰਜਾਂ ਦੇ ਵਿੱਚ ਉਹ ਵੀਰ ਵੀ ਸਾਡਾ ਸਹਿਯੋਗ ਦਿੰਦੇ ਨੇ।
ਮਤਲਬ ਭਾਈਚਾਰਕ ਸਾਂਝ ਪੂਰੀ ਕਾਇਮ ਹੈ ਜੀ।
ਬਹੁਤ ਵੱਡੀ ਜੀ। ਸਾਡੇ ਜਿਹੜੇ ਮਤਲਬ ਤੇ ਦੋ- ਦੋਨੇ ਤਿੰਨੇ ਫਿਰਕੇ ਨੇ, ਸਿੱਖ ਫਿਰਕੇ, ਸਾਡੇ ਸ਼ਮਸ਼ਾਨ ਭੂਮੀ ਇੱਕ ਹੈ, ਸਾਡੇ ਗੁਰਦੁਆਰਾ ਸਾਹਿਬ ਇੱਕ ਹੈਗਾ। ਸਾਰੇ ਜਾਣੇ ਜਿੰਨੇ ਵੀ ਉਹਨਾਂ ਦੇ ਅਹ ਸਾਡੇ ਰਮਦਾਸੀ ਵੀਰ ਨੇ, ਸਾਡੇ ਰਾਜਪੂਤ ਵੀਰ ਨੇ ਤੇ ਜਿੰਨੇ ਸਾਡੇ ਜ਼ਿਮੀਂਦਾਰ ਵੀਰ ਨੇ, ਇਹਨਾਂ ਦੇ ਸਾਰੇ ਸੁੱਖ ਤੇ ਦੁੱਖ ਦੇ ਕਾਰਜ ਇਸੇ ਗੁਰੂ ਘਰ ਹੁੰਦੇ ਨੇ। ਅਗਲੀ ਗੱਲ, ਅਸੀਂ ਜਿੰਨੇ ਵੀ ਸਾਡੇ ਲੋੜਵੰਦ ਪਰਿਵਾਰ ਨੇ, ਉਹਨਾਂ ਪਰਿਵਾਰਾਂ ਨੂੰ ਅਸੀਂ ਘੱਟੋ ਘੱਟ ਇਹ ਨਿਸ਼ਚਿਤ ਕੀਤਾ ਗਿਆ ਹੈ ਕਿ ਸ਼ਾਦੀ ਮਤਲਬ ਵਿਆਹ ਦੇ ਸਮੇਂ ਅਤੇ ਕਿਸੇ ਮਤਲਬ ਸਵਾਰ ਮੌਤ ਦੇ ਸਮੇਂ ਘੱਟੋ ਘੱਟ ਸਹਿਜ ਪਾਠ ਹੋਣਾ ਜ਼ਰੂਰੀ ਹੈਗਾ। ਅੱਜ ਕੱਲ੍ਹ ਜਿਵੇਂ ਚੱਲ ਪਿਆ ਵੀ ਸੁਖਮਨੀ ਸਾਹਿਬ ਦਾ ਪਾਠ ਕਰਾਓ ਜੀ, ਚਲੋ ਗੱਲ ਖਤਮ ਕਰੋ, ਨਹੀਂ, ਅਸੀਂ ਸਾਰੇ ਨਗਰ ਨੂੰ ਬੇਨਤੀ ਕੀਤੀ ਹੋਈ ਹੈ ਕਿ ਘੱਟੋ ਘੱਟ ਸਹਿਜ ਪਾਠ ਕਰਾਉਣਾ। ਜੇਕਰ ਕਿਸੇ ਕੋਲੇ ਮਾਇਆ ਦੀ ਕੁਛ ਘਾਟ ਹੈ ਤਾਂ ਅਸੀਂ ਆਪਦੇ ਕੋਲੋਂ ਪਾਵਾਂਗੇ, ਕਮੇਟੀ ਦੇ ਖਰਚੇ 'ਚ ਵੀ ਨਹੀਂ ਪਾਉਂਦੇ ਅਸੀਂ, ਅਸੀਂ ਆਪਦੇ ਦਸਵੰਧ ਦੇ ਵਿੱਚੋਂ ਕਰਦੇ ਹਾਂ, ਦਸਵੰਧ ਦੇ ਵਿੱਚੋਂ ਉਹਨਾਂ ਦੀ ਮਦਦ ਕਰਦੇ ਹਾਂ। ਇਸ ਕਰਕੇ ਸਾਡੇ ਨਿਸ਼ਚਿਤ ਕੀਤਾ ਹੋਇਆ ਕਿ ਸਹਿਜ ਪਾਠ ਤੋਂ ਘੱਟ ਅਸੀਂ ਦੁੱਖ ਦੇ ਸਮੇਂ, ਸੁੱਖ ਦੇ ਸਮੇਂ ਇਸ ਤੋਂ ਘੱਟ ਅਸੀਂ ਇਹ ਸਮਾਗਮ ਨਹੀਂ ਕਰਨਾ। ਅਗਲੀ ਗੱਲ ਜੀ, ਅਸੀਂ ਜਿੰਨੇ ਵੀ ਗੁਰਪੁਰਬ ਨੇ ਉਹ ਸਾਰੇ ਮਨਾਉਂਦੇ ਹਾਂ। ਜਿਵੇਂ ਕਿ ਕੁਛ ਜਿਵੇਂ ਪਹਿਲੇ ਪਾਤਸ਼ਾਹ ਦਾ ਗੁਰਪੁਰਬ ਹੈ, ਦਸਵੇਂ ਪਾਤਸ਼ਾਹ ਦਾ ਗੁਰਪੁਰਬ ਹੈ ਜਾਂ ਸ਼ਹੀਦੀ ਦਿਹਾੜੇ ਨੇਗੇ, ਉਹ ਅਸੀਂ ਵੱਡੇ ਰੂਪ 'ਚ ਮਨਾਉਂਦੇ ਹਾਂ। ਬਾਕੀ ਜਿੰਨੇ ਗੁਰੂ ਸਾਹਿਬਾਨ ਦੇ ਗੁਰਪੁਰਬ ਨੇਗੇ, ਸ਼ਹੀਦੀ ਦਿਹਾੜੇ ਨੇ, ਬੰਦੀ ਛੋੜ ਦਿਵਸ ਹੈ ਜਾਂ ਹੋਰ ਘੱਲੂਘਾਰਾ ਦਿਵਸ ਹੈ, ਉਹ ਅਸੀਂ ਅੰਮ੍ਰਿਤ ਵੇਲੇ ਇੱਥੇ ਮਨਾਉਂਦੇ ਹਾਂ, ਨਾਲ ਮਨਾਉਂਦੇ ਵੀ ਹਾਂ ਤੇ ਨਾਲ ਉਸ ਦਿਨ ਅਸੀਂ ਭਾਵੇਂ ਕੋਈ ਰਾਗੀ ਸਿੰਘ ਲਿਆਈਏ, ਭਾਵੇਂ ਢਾਡੀ ਸਿੰਘ ਲਿਆਈਏ, ਭਾਵੇਂ ਕੋਈ ਕਵੀਸ਼ਰੀ ਜਥਾ ਲਿਆਈਏ, ਉਹਨਾਂ ਦਾ ਇਤਿਹਾਸ ਵੀ ਸੰਬੰਧਿਤ ਅਸੀਂ ਸੰਗਤਾਂ ਨੂੰ ਸੁਣਾਉਂਦੇ ਹਾਂ। ਇਸੇ ਸਦਕਾ ਕਿਰਪਾ ਸਾਡੇ ਤੇ ਕਿ ਸਾਡੇ ਇਸ ਨਗਰ ਦਾ ਕੋਈ ਵੀ ਪਰਿਵਾਰ ਡੇਰਾਬਾਦ ਦੇ ਨਾਲ ਨਹੀਂ ਜੁੜਿਆ ਹੋਇਆ।
ਅੱਛਾ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਹਿ ਲਈਏ ਗੁਰੂ ਘਰ ਦੇ ਵਿੱਚ ਵਜ਼ੀਰ ਗ੍ਰੰਥੀ ਸਾਹਿਬਾਨ ਨੂੰ ਤਾਂ ਰੱਖ ਲੈਂਦੇ ਨੇ, ਪਰ ਤਨਖਾਹਾਂ ਨੇ ਜਿਹੜੀਆਂ ਨਾ ਮਾਤਰ ਕਹਿ ਲਈਏ ਦੋ ਚਾਰ ਹਜ਼ਾਰ ਜਾਂ ਪੰਜ ਹਜ਼ਾਰ, ਇਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ, ਵੈਸੇ ਤਾਂ ਦੇਖੋ ਸਾਡਾ ਇਹ ਜੋ ਪ੍ਰਕਿਰਿਆ ਚੱਲਦੀ ਹੈ ਉਹਨਾਂ ਲਈ ਇੱਕ ਸੁਨੇਹਾ ਹੈ, ਪਰ ਦੇਖੋ ਮੇਰੀ ਬੇਨਤੀ ਹੈ ਜਿੱਥੇ ਵੀ ਸਿੱਖ ਸੰਗਤਾਂ ਬੈਠੀਆਂ ਨੇ ਕਿ ਇਹ ਬਾਬਾ ਬੁੱਢਾ ਜੀ ਨੂੰ ਬਹੁਤ ਵੱਡਾ ਪਦਵੀ ਦਿੱਤੀ ਸੀ, ਜਿਨ੍ਹਾਂ ਨੇ ਸਤਿਗੁਰੂ ਸਾਹਿਬਾਨ ਦੇ ਲਗਭਗ ਦਰਸ਼ਨ ਕੀਤੇ ਨੇਗੇ, ਉਹਨਾਂ ਨੂੰ ਪੰਜਵੇਂ ਪਾਤਸ਼ਾਹ ਨੇ ਗ੍ਰੰਥੀ ਦਾ ਅਹੁਦਾ ਦੇ ਕੇ ਨਿਵਾਜਿਆ ਸੀਗਾ। ਇਹ ਉਹੀ ਉਹੀ ਅਹੁਦਾ ਹੈ, ਇਹਦਾ ਵੱਡਾ ਸਤਿਕਾਰ ਹੋਣਾ ਜ਼ਰੂਰੀ ਹੈ। ਅਸੀਂ ਇਹਨਾਂ ਦਾ ਸਤਿਕਾਰ ਕਿਵੇਂ ਕਰਦੇ ਹਾਂ? ਦੇਖੋ ਆਹ ਤਾਂ ਗੱਲ ਹੋਈ ਗਈ ਮਕਾਨ ਵਾਲੀ, ਤਾਂ ਅਸੀਂ ਇਹਨਾਂ ਦੇ ਬੱਚਿਆਂ ਨੂੰ ਜਦੋਂ ਅਸੀਂ ਗੁਰੂ ਘਰ ਨੂੰ ਕੋਈ ਦਾਨ ਕਰਦੇ ਹਾਂ, ਕਿਸੇ ਦੇ ਕੋਈ ਮਰਗ ਹੁੰਦੀ ਹੈ ਜਾਂ ਕੋਈ ਹੋਰ ਹੁੰਦਾ ਹੈ, ਤਾਂ ਨਾਲ ਦੀ ਨਾਲ ਇਹਨਾਂ ਦੀ ਬੱਚਿਆਂ ਦੀ ਪੜ੍ਹਾਈ ਲਈ ਵੀ ਇਹਨਾਂ ਦੀ ਅਸੀਂ ਮਦਦ ਕਰਦੇ ਹਾਂ। ਸਾਡੇ ਨਗਰ ਦੇ ਐਨ ਆਰ ਵੀ ਬੱਚੇ ਨੇਗੇ, ਸਾਡੇ ਬਾਹਰ ਬੈਠੇ ਨੇਗੇ, ਜਾਂ ਅਸੀਂ ਨਗਰ ਦੇ ਵਿੱਚੋਂ ਜਿੰਨੀਆਂ ਸੰਗਤਾਂ ਆਉਂਦੀਆਂ ਨੇਗੀਆਂ, ਤਾਂ ਅਸੀਂ ਇਹਨਾਂ ਦੀ ਮਦਦ ਇਹ ਕਰਦੇ ਹਾਂ। ਬਾਕੀ ਰਹੀ ਇਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ, ਬਹੁਤ ਸੁੰਦਰ ਇਹਨਾਂ ਨੂੰ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਹੋਇਆ ਗੁਰੂ ਘਰ ਦੇ ਅੰਦਰ ਵੀ ਸਾਡਾ ਇਹਨਾਂ ਦੀ ਰਿਹਾਇਸ਼ ਹੈ ਬੜੀ ਸੋਹਣੀ ਹੈਗੀ ਕੀਤੀ ਹੋਈ। ਬਾਕੀ ਇਹਨਾਂ ਨੂੰ ਅਸੀਂ ਕਿਸੇ ਮਾੜੀ ਮਾੜੀ ਗੱਲ ਪਿੱਛੇ, ਕੋਈ ਦੁੱਧ ਪਿੱਛੇ ਜੀ ਕੋਈ ਲੜੀ ਜਾਂਦੇ ਨੇ ਕਮੇਟੀ ਵਾਲੇ ਗ੍ਰੰਥੀ ਸਿੰਘਾਂ ਨਾਲ, ਘਿਓ ਪਿੱਛੇ ਲੜੀ ਜਾਂਦੇ ਨੇਗੇ। ਆ ਸਾਡਾ ਇਹਨਾਂ ਨਾਲ ਕਿਤੇ ਕੋਈ ਕਿਸੇ ਦਾ ਮਤਲਬ ਇਸ ਤਰ੍ਹਾਂ ਦਾ ਨਹੀਂ ਹੋਏ, ਕੋਈ ਗੱਲਬਾਤ ਨਹੀਂ ਇਸ ਤਰ੍ਹਾਂ ਦੀ ਹੋਈ। ਤੇ ਇਹਨਾਂ ਵਿੱਚ ਸਫਰ ਸੰਤੋਖ ਵੀ ਬਹੁਤ ਵੱਡਾ ਹੈ, ਇਹਨਾਂ ਤੇ ਵੀ ਨਿਰਭਰ ਹੈਗਾ। ਇਹਨਾਂ ਨੇ ਕਦੇ ਵੀ ਅੱਜ ਤਾਈਂ ਸਾਡੇ ਨਾਲ ਕਿਸੇ ਗੱਲ ਦੇ ਵਿੱਚ ਕੋਈ ਮਤਲਬ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਜਿਹਦੇ ਨਾਲ ਸਾਨੂੰ ਇਹਨਾਂ ਦੇ ਇਮਾਨ ਤੇ ਕੋਈ ਸ਼ੱਕ ਹੋਵੇ। ਮੰਨ ਲਓ ਦੇਖੋ ਜੀ, ਹੁਣ ਕੋਈ ਗੁਰਪੁਰਬ ਲੰਘਿਆ ਹੈਗਾ, ਮੈਂ ਉਦਾਹਰਨ ਦਿੰਦਾ, ਇਹ ਉਦਾਹਰਨ ਸੁਣਨ ਯੋਗ ਹੈ ਜਿੱਥੇ ਤੱਕ ਵੀ ਸਿੱਖ ਸੰਗਤਾਂ ਸੁਣਦੀਆਂ ਨੇ।
ਸਾਡੇ ਕੋਲ ਸਮਾਨ ਬਚ ਗਿਆ, ਚੀਨੀ ਬਚ ਗਈ, ਘਿਓ ਬਚ ਗਿਆ, ਅਸੀਂ ਕਹਿੰਦੇ ਬਾਬਾ ਜੀ ਚੱਕੋ ਤੁਸੀਂ ਵਰਤ ਲਿਓ। ਪਰ ਇਹਨਾਂ 'ਚ ਸਬਰ ਪਤਾ ਕਿੱਡਾ ਜੀ, ਇਹ ਕਹਿੰਦੇ ਨੇ ਜੀ ਨਹੀਂ ਬੋਰੀ ਨਹੀਂ ਲੈਣੀ, ਅਸੀਂ ਅੱਧੀ ਬੋਰੀ ਲੈਣੀ ਤਾਂ ਪੰਜ ਕਿੱਲੋ ਲੈਣੀ ਹੈਗੀ, ਅਸੀਂ ਤਾਂ ਥੋੜ੍ਹੀ ਜਿਹੀ ਚੀਜ਼ ਹੀ ਲੈਣੀ ਹੈ, ਬਾਕੀ ਹਜੇ ਤੁਸੀਂ ਵਾਪਸ ਕਰਿਓ ਫੇਰ ਲੈਣੀ ਵਰਤੀ ਜਾਵੇ ਜੀ।
ਜਿੰਨੀ ਘਰ 'ਚ ਵਰਤੀ ਜਾਵੇ।
ਇਹ ਇਹਨਾਂ ਦਾ ਸਬਰ ਸੰਤੋਖ ਹੈ। ਇਸੇ ਦੇ ਸਦਕਾ ਮਤਲਬ ਇਹਨਾਂ ਦਾ ਇਹ ਐਡਾ ਵੱਡਾ ਕਾਰਜ ਹੋਇਆ। ਗੁਰੂ ਸਾਹਿਬ ਨੇ ਇਹਨਾਂ ਤੇ ਕਿਰਪਾ ਕਰਕੇ ਇਹਨਾਂ ਨੂੰ ਇਮਾਨਦਾਰੀ ਬਖਸ਼ੀ ਹੈ, ਸਬਰ ਸੰਤੋਖ ਬਖਸ਼ਿਆ ਤੇ ਨਿਮਰਤਾ ਵੀ ਬਖਸ਼ੀ ਹੈ ਕਿ ਸਾਰੇ ਪਿੰਡ ਦਾ ਇਹ ਸਤਿਕਾਰ ਕਰਦੇ ਨੇ। ਇਹ ਬਚਪਨ ਦੇ ਵਿੱਚ ਇੱਥੇ ਆਏ ਸੀ, ਅਜੇ ਵੀ ਇਹ ਬਚਪਨ ਬੱਚੇ ਬਚ ਕੇ ਬਣ ਕੇ ਹੀ ਮਤਲਬ ਉਹ ਉਹ ਨਿਮਰਤਾ ਦੇ ਨਾਲ ਹੀ ਪਿੰਡ ਦੇ ਲੋਕਾਂ ਦਾ ਸਤਿਕਾਰ ਕਰ ਰਹੇ ਨੇ ਸਭ ਦਾ, ਵੀ ਅਸੀਂ ਤੁਹਾਡੇ ਬੱਚੇ ਆਂਗੇ। ਇਹਦਾ ਇਹ ਇਹਨਾਂ ਨੂੰ ਫਲ ਮਿਲਿਆ ਹੈਗਾ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਹੈਗੀ ਕਿ ਤੁਸੀਂ ਸਾਡੇ ਕੋਲੇ ਆਏ ਹੋ। ਸਾਡੀ ਇਹ ਚੀਜ਼ ਤੁਹਾਡੇ ਰਾਹੀਂ ਜਿਹੜਾ ਸਾਡਾ ਸੁਨੇਹਾ ਹੈ ਬੜਾ ਦੂਰ ਤੱਕ ਜਾਣਾ ਹੈਗਾ, ਪਤਾ ਨਹੀਂ ਕਿੱਥੋਂ ਤੱਕ ਫੈਲਣਾ ਇਹ। ਤੇ ਮੈਂ ਸਿੱਖ ਸੰਗਤਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਕ ਤਾਂ ਜੀ ਦੇਖੋ ਕਮੇਟੀਆਂ ਪਿੱਛੇ, ਜਿਵੇਂ ਸਾਡੇ ਨਗਰ ਦੇ ਵਿੱਚ ਆ, ਕਮੇਟੀ ਪਿੱਛੇ ਕੋਈ ਲੜਾਈ ਨਹੀਂ ਹੁੰਦੀ। ਸਾਡੇ ਪ੍ਰਧਾਨ ਸਾਹਿਬ ਜੀ ਖੜੇ ਨੇਗੇ, ਤਕਰੀਬਨ ਸੱਤ ਅੱਠ ਸਾਲ ਹੋ ਗਏ ਇਹਨਾਂ ਨੂੰ ਪ੍ਰਧਾਨ ਬਣੇ ਨੂੰ, ਗਿਆਰਾਂ ਸਾਲ ਹੋ ਗਏ ਜੀ।
ਗਿਆਰਾਂ ਸਾਲ ਹੋ ਗਏ ਲਗਾਤਾਰ।
ਇਸ ਤੋਂ ਪਹਿਲਾਂ ਕੋਈ ਦਸ ਸਾਲ ਲਾ ਗਿਆ, ਕੋਈ ਪੰਦਰਾਂ ਸਾਲ ਲਾ ਗਿਆ। ਜਿੰਨਾ ਚਿਰ ਬੰਦਾ ਕਰਦਾ ਉਹਨੂੰ ਕਰਨ ਦਿਓ, ਕੋਈ ਨੁਕਤਾਚੀਨੀ ਨਹੀਂ ਹੁੰਦੀ, ਕੋਈ ਰੱਦੋ ਬਦਲ ਨਹੀਂ ਹੁੰਦੀ ਹੈਗੀ। ਇਹ ਸਾਡੇ ਨਗਰ ਤੇ ਬਹੁਤ ਵੱਡੀ ਕਿਰਪਾ ਹੈਗੀ।
ਤੇ ਅ, ਅ, ਪ੍ਰਧਾਨ ਸਾਹਿਬ ਦਾ ਅਹੁਦਾ ਤੁਹਾਡੇ ਕੋਲੇ ਹੈ ਜੀ। ਤੇ ਅ, ਅਕਸਰ ਅ, ਕਹਿ ਲਈਏ ਵੀ ਅੱਜ ਕੱਲ ਮੋਬਾਈਲ ਹਰ ਇੱਕ ਦੇ ਹੱਥ ਦੇ ਵਿੱਚ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਹਿ ਲਈਏ ਇੱਕੀਵੀਂ ਸਦੀ ਚੱਲ ਰਹੀ ਹੈ, ਹਰੇਕ ਦੇ ਹੱਥ ਦੇ ਵਿੱਚ ਮੋਬਾਈਲ ਹੋਣ ਕਰਕੇ ਅ, ਕੋਈ ਵੀ ਜਿਹੜੀ ਕਹਿ ਲਈਏ ਵੀ ਲੇਟੈਸਟ ਕੋਈ ਵੀ ਵੀਡੀਓ ਹੁੰਦੀ ਹੈ, ਉਹ ਲੋਕਾਂ ਤੱਕ ਆਮ ਬਹੁਤ ਜਲਦੀ ਪਹੁੰਚ ਜਾਂਦੀ ਹੈ। ਤੁਹਾਡੇ ਕੋਲੇ ਵੀ ਵੀਡੀਓ ਆਉਂਦੀਆਂ ਹੋਣਗੀਆਂ ਜੀ। ਗ੍ਰੰਥੀ ਸਾਹਿਬਾਨ ਕਹਿੰਦੇ ਸੀ ਵੀ ਅਸੀਂ ਆਪਣੇ ਬੱਚਿਆਂ ਨੂੰ ਹੈ ਜਿਹੜਾ ਉਹ ਗ੍ਰੰਥੀ ਨਹੀਂ ਬਣਾਉਣਾ, ਤੇ ਹੁਣ ਮਤਲਬ ਤੁਹਾਡੇ ਇਸ ਜਿਹੜਾ ਅਨੋਖਾ ਉਪਰਾਲਾ, ਇਹਦੇ ਰਾਹੀਂ ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਸੇਜ ਤਾਂ ਜੀ ਬੱਚਿਆਂ ਦੇ ਜਦੋਂ ਆਪਣੇ ਗ੍ਰੰਥੀ ਸਿੰਘਾਂ ਦਾ ਨਾ ਅੱਗੇ ਗੁਜ਼ਾਰਾ ਨਹੀਂ ਚੱਲਦਾ, ਤਨਖਾਹਾਂ ਘੱਟ ਨੇ, ਬੱਚੇ ਪੜ੍ਹਾਏ ਨਹੀਂ ਜਾਂਦੇ, ਇੱਧਰੋਂ ਕੋਈ ਸਾਧਨ ਨਹੀਂ ਹੈਗਾ, ਫਿਰ ਉਹ ਸੋਚਦੇ ਵੀ ਅਸੀਂ ਇਹਨਾਂ ਨੂੰ ਪੜ੍ਹਾ ਕੇ ਕਿਸੇ ਪਾਸੇ ਸਾਈਡ ਤੇ ਨੌਕਰੀ ਲਾਈਏ ਜਾਂ ਹੋਰ ਪਾਸੇ, ਇਸ ਪਾਸੇ ਸਾਡਾ ਘਟਾਓ ਹੋ ਰਿਹਾ ਹੈ। ਜੇ ਸਾਡੇ ਸਾਰੇ ਨਗਰ ਗੁਰਸਿੱਖ ਸੰਗਤਾਂ, ਐਨ ਆਰ ਆਈ ਵੀਰ, ਕਮੇਟੀਆਂ ਸਹੀ ਇਹਨੂੰ ਲਾਈਨ ਨੂੰ ਫੜਨ ਤਾਂ ਸਾਡਾ ਸਿੱਖੀ ਦਾ ਪ੍ਰਚਾਰ ਵੀ ਵਧੂਗਾ, ਗੁਰਸਿੱਖੀ ਵੀ ਵਧੂਗੀ, ਬੱਚਿਆਂ ਦੇ ਕੇਸ ਜੂੜੇ ਵੀ ਗ੍ਰੰਥੀ ਸਿੰਘ ਜੀ ਇਹੀ ਪ੍ਰਚਾਰ ਕਰਕੇ ਰਖਾਉਣਗੇ। ਜੇ ਹੁਣ ਇਹ ਆਪ ਹੀ ਉਹ ਉਹ ਨੇ ਹੈਗੇ ਫਿਰ ਕੁਝ ਨਹੀਂ ਬਣਦਾ ਹੈਗਾ। ਸਾਡੀ ਤਾਂ ਇਹੀ ਬੇਨਤੀ ਹੈ ਵੀ ਜਿੰਨਾ ਸਤਿਕਾਰ ਹੋ ਸਕਦਾ ਹੈ ਉਨਾ ਇਹਨਾਂ ਦੇ ਰਾਹੀਂ ਗੁਰੂ ਘਰ ਦਾ ਸਤਿਕਾਰ ਹੋਊਗਾ। ਇਹ ਇੱਕ ਮੋਢੀ ਨੇ ਇਸ ਕੰਮ ਦੇ, ਜੇ ਇਹਨਾਂ ਦਾ ਸਤਿਕਾਰ ਕਰਾਂਗੇ ਤਾਂ ਹੀ ਸਾਰਿਆਂ ਦਾ ਸਤਿਕਾਰ ਵਧੂਗਾ।
ਮੈਂ ਤਾਂ ਕੁਝ ਨਹੀਂ।
ਤੇ ਅ, ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਕੰਮ ਕੀਤਾ ਹੈ, ਅ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਾਂ ਇਹੀ ਸੁਨੇਹਾ ਦੇਵਾਂਗੇ, ਜਿਸ ਤਰ੍ਹਾਂ ਅਸੀਂ ਸਾਡੇ ਗ੍ਰੰਥੀ ਸਿੰਘ ਦੀ ਹੈਲਪ ਕਰੀ ਹੈ, ਇਸ ਲੋਟ ਹਰੇਕ ਪਿੰਡ ਦੇ ਵਿੱਚ ਇਹੋ ਜਿਹੀ ਉਦਾਹਰਨਾਂ ਮਿਲਣ ਵੀ ਇ- ਇਸ ਤਰ੍ਹਾਂ ਹੀ ਲੋਕ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ।
ਤੇ ਅ, ਬਾਬਾ ਜੀ, ਅ, ਤੁਹਾਡੇ ਕੋਲ ਮੈਂ ਦੁਬਾਰਾ ਆਉਂਗਾ ਕਿਉਂਕਿ ਬਿਲਕੁਲ ਗੁਰੂ ਘਰ ਦੇ ਸਾਹਮਣੇ ਤੁਹਾਨੂੰ ਜਿਹੜਾ ਇਹ ਇੱਕ ਗਿਫਟ ਦਿੱਤਾ ਗਿਆ ਹੈ, ਤੇ ਯਾਦ ਤਾਂ ਹਮੇਸ਼ਾ ਹੁਣ ਤਾਜ਼ੀ ਰਹੂਗੀ, ਗੁਰੂ ਘਰ ਦੇ ਨਾਲ ਵੀ ਜੁੜੇ ਹੋਏ ਹੋ ਜੀ ਹੁਣ ਤਾਂ ਸਾਹਮਣੇ।
ਬਜ਼ੁਰਗ ਖੜੇ ਨੇ, ਮੈਂਬਰ ਨੇ ਜੀ ਇਹ।
ਹਾਂਜੀ, ਯਾਦ ਸਾਨੂੰ ਪੂਰੀ ਰਹੂਗੀ ਜੀ, ਜਿੰਨਾ ਚਿਰ ਇੱਥੇ ਰਹਾਂਗੇ ਆਪਦੀ ਇਮਾਨਦਾਰੀ ਨਾਲ ਡਿਊਟੀ ਕਰਾਂਗੇ ਜੀ।
ਤੇ ਅ, ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮਿਹਰਬਾਨੀ।
ਤੇ ਅ, ਸਾਡੇ ਨਾਲ ਹੋਰ ਵੀ ਮੌਜੂਦ ਨੇ। ਅ, ਬਾਬਾ ਜੀ, ਤੁਸੀਂ ਕੀ ਕਹੋਗੇ? ਮਤਲਬ ਜਿਹੜਾ ਇੱਕ ਵੱਖਰਾ ਉਪਰਾਲਾ, ਤਕਰੀਬਨ ਕਹਿ ਦਈਏ ਵੀ ਅ, ਕਈ ਲੱਖ ਰੁਪਏ ਜਿਹੜੇ ਇਸ ਮਕਾਨ ਦੇ ਉੱਤੇ ਲੱਗੇ ਹੋਏ ਨੇ, ਬਹੁਤ ਖੂਬਸੂਰਤ ਤੇ ਆਲੀਸ਼ਾਨ ਮਕਾਨ ਬਣਾ ਕੇ ਦਿੱਤਾ ਹੈ ਗ੍ਰੰਥੀ ਸਾਹਿਬਾਨ ਨੂੰ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਦਾ ਗ੍ਰੰਥੀ ਸਿੰਘ ਦਾ ਧੰਨਵਾਦੀ ਹਾਂ, ਕਿਉਂਕਿ ਜਿਹੜੀ ਇਹ ਸ਼ਲਾਘਾਯੋਗ ਕੰਮ ਹੈ, ਬਹੁਤ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਨਾਲ ਮੇਰਾ ਸਹਿ ਸਹਿਯੋਗ ਵੀ ਆ, ਸਹਿਚਾਰ ਵੀ ਆ, ਕਿਉਂਕਿ ਉਹਨਾਂ ਦੇ ਪੜ੍ਹਾਈਆਂ ਦੇ ਖਰਚੇ ਨਹੀਂ ਹੁੰਦੇ ਪੂਰੇ, ਕਿਉਂਕਿ ਜਿਹੜੀ ਤਨਖਾਹ ਉਹਨਾਂ ਨੂੰ ਪ੍ਰੋਪਰ ਨਹੀਂ ਦਿੱਤੀ ਜਾਂਦੀ। ਜੇ ਉਹਨਾਂ ਨੂੰ ਤਨਖਾਹ ਪੰਜ ਛੇ ਹਜ਼ਾਰ ਦਿੰਦੇ ਵੀ ਨੇ ਤਾਂ ਉਹ ਚੋਂ ਉਹਨਾਂ ਨੇ ਕੱਪੜਾ ਲੀੜਾ ਵੀ ਆਪਦਾ ਲੈਣਾ। ਕਈ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਿੰਘ ਸੌਦੇ ਵੀ ਆਪਦੇ ਲੈ ਕੇ ਆਉਂਦਾ ਉਹੀ ਪੰਜ ਛੇ ਹਜ਼ਾਰ ਰੁਪਏ ਦੇ ਵਿੱਚੋਂ, ਕਿਉਂਕਿ ਉੱਥੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ, ਅਸੀਂ ਕਰੋੜਾਂ ਰੁਪਈਆ ਗੁਰੂ ਘਰ ਤੇ ਲਾ ਦਿੰਦੇ ਆ, ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਆਪਾਂ ਕਹਿੰਦੇ ਨੇ ਆਹ ਵੀ ਚੀਜ਼ ਗੁਰੂ ਘਰ ਤੇ ਲਾ ਦਈਏ, ਇਹਦੇ ਨਾਲ ਸੋਹਣਾ ਲੱਗੇ, ਆਹ ਵੀ ਚੀਜ਼ ਇਹ ਤੇ ਲਾ ਦਈਏ, ਸੋਹਣਾ ਲੱਗੇ। ਉੱਥੇ ਗ੍ਰੰਥੀ ਸਿੰਘ ਨੂੰ ਆਪਾਂ ਪਿੱਛੇ ਹਟਾ ਦਿੰਦੇ ਆ। ਜਿਹੜੀ ਗ੍ਰੰਥੀ ਸਿੰਘ ਦੀ ਸ਼ੋਭਾ ਉਹ ਉਹ ਉਸੇ ਨੇ ਉੱਚੀ ਕਰਨੀ ਆ। ਸਵੇਰੇ ਅਸੀਂ ਤਾਂ ਰਜਾਈ 'ਚ ਪਏ ਹੁੰਦੇ ਆ, ਤਿੰਨ ਵਜੇ ਉੱਠ ਕੇ ਉਹਨਾਂ ਨੇ ਨਿਤਨੇਮ ਕਰਨਾ, ਪਾਠ ਕਰਨਾ, ਸਾਰੀ ਗੁਰੂ ਘਰ ਦੀ ਸਫਾਈ ਕਰਨੀ ਆ। ਜੇ ਦੇਖੀਏ ਤਾਂ ਤਨਖਾਹ ਉਹਨਾਂ ਦੀ ਜੇ ਵੀਹ ਹਜ਼ਾਰ ਵੀ ਕਰਦੀ ਹੈ ਨਾ, ਫਿਰ ਵੀ ਘੱਟ ਆ ਪੜ੍ਹਾਈਆਂ ਦੇ ਖਰਚੇ। ਜਿਵੇਂ ਇਸ ਪਿੰਡ ਦਾ ਮੈਂ ਧੰਨਵਾਦ ਕਰਦਾ ਸੰਗਾਲੀ ਦਾ, ਜਿਨ੍ਹਾਂ ਨੇ ਪੰਚਾਇਤ ਨੇ, ਮੌਜੂਦਾ ਨੇ, ਪ੍ਰਬੰਧਕ ਕਮੇਟੀ ਨੇ ਗ੍ਰੰਥੀ ਸਿੰਘ ਦੇ ਦਵਾਈ ਬੂਟੀ ਤੋਂ ਲੈ ਕੇ ਪਰਿਵਾਰ ਨੂੰ ਲੈ ਕੇ ਸਾਰਾ ਸ਼ਲਾਘਾਯੋਗ ਕੰਮ ਕਰਦੇ ਆ। ਜਿਹੜੇ ਹੋਰ ਪਿੰਡਾਂ ਦੇ ਵਿੱਚ ਗੁਰਦੁਆਰੇ ਆ, ਜਿਹੜੇ ਸਾਡੇ ਵੀਰ ਇੱਥੇ ਸੰਗਾਲੀ ਦੇ ਐਨ I R ਵੀਰ ਨੇ ਬਾਹਰ, ਮੈਂ ਇੱਥੇ ਕਈ ਸਮਾਗਮਾਂ ਦੇ ਵਿੱਚ ਆਇਆ ਵੀ ਆ ਤੇ ਉਹਨਾਂ ਦਾ ਸਤਿਕਾਰ ਬਹੁਤ ਆ ਪਿੰਡ ਲਈ ਵੀ, ਗ੍ਰੰਥੀ ਸਿੰਘ ਲਈ ਵੀ। ਜੇ ਸਹਿਯੋਗ ਦੀ ਲੋੜ ਆ, ਉਹ ਇੱਕ ਫੋਨ ਕਰਨ ਦੀ ਲੋੜ ਆ, ਲੱਖਾਂ ਰੁਪਈਆ ਬਾਹਰੋਂ ਇਹਨਾਂ ਨੂੰ ਭੇਜ ਦਿੰਦੇ ਨੇ ਪਿੰਡ ਵਾਸਤੇ। ਏਕਾ ਇੰਨਾ, ਪਿਆਰ ਇੰਨਾ, ਜਿਵੇਂ ਅਹ, ਸਾਡੇ ਪ੍ਰਧਾਨ ਸਾਹਿਬ ਨੇ ਦੱਸ ਕੇ ਹਟਿਆ ਵੀ ਮੁਸਲਮਾਨ ਵੀ ਇੱਥੇ, ਮਜ਼੍ਹਬੀ ਸਿੱਖ ਵੀ ਆ, ਗੁਰਦੁਆਰਾ ਇੱਕ ਆ, ਰਹਿਣਾ ਵੀ ਇੱਕ ਚਾਹੀਦਾ। ਕਈ ਗੁਰਦੁਆਰਿਆਂ ਦਾ ਗ੍ਰੰਥੀ ਸਿੰਘ ਵੀ ਵਿੱਚ ਹੈਗੇ ਆ ਜਿਹੜੇ ਦੋ ਪਾਰਟ ਕਰ ਦਿੰਦੇ ਨੇ ਚੰਗੇ ਭਲੇ ਗੁਰਦੁਆਰਿਆਂ ਨੂੰ। ਕਈ ਥਾਵਾਂ ਦੇਖਿਆ ਵੀ ਆ ਮੈਂ, ਇਹ ਇਹ ਨਹੀਂ ਹੋਣੀ ਚਾਹੀਦੀ। ਈਰਖਾ ਬਖੀਲੀ ਛੱਡ ਕੇ ਇੱਕ ਨਾਲ ਜੋੜਨਾ ਚਾਹੀਦਾ। ਇੱਕ ਓੰਕਾਰ, ਇੱਕ ਅਕਾਲ ਪੁਰਖ ਵਾਹਿਗੁਰੂ, ਇੱਕ ਪਰਮੇਸ਼ਰ ਪਰਮਾਤਮਾ, ਇੱਕ ਰੂਪ ਆ। ਇਹ ਸਾਰੀ ਵਡਿਆਈ ਉਹ ਦਿੰਦਾ, ਬੰਦਾ ਕੁਝ ਨਹੀਂ ਕਰ ਸਕਦਾ, ਬੰਦੇ ਦੇ ਵਿੱਚ ਹੀ ਉਹ ਵਸਦਾ। ਉਹ ਬੁਲਾ ਰਿਹਾ, ਆਪਾਂ ਬੋਲ ਰਹੇ ਹਾਂ।
ਕਿਸੇ ਦੀ ਜ਼ਰੂਰਤ ਨਹੀਂ ਹੈਗੀ ਵੀ ਕੋਈ ਇੱਕ ਕਦਮ ਵੀ ਅੱਗੇ ਪੱਟ ਲੂਗਾ ਆਪਦੀ ਮਰਜ਼ੀ ਦੇ ਨਾਲ। ਵੀ ਜਿਸ ਤਰ੍ਹਾਂ ਇੱਥੇ ਗ੍ਰੰਥੀ ਸਿੰਘ ਨੂੰ ਮਕਾਨ ਬਣਾ ਕੇ ਦਿੱਤਾ ਪਿੰਡ ਵਾਲਿਆਂ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਹੋਰ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਚੰਗਾ ਕੰਮ ਕਰੋ, ਜਿਵੇਂ ਇਹ ਆਪਣੇ ਚਮਕੌਰ ਸਿੰਘ ਹੈੱਡ ਗ੍ਰੰਥੀ ਨੇ ਕੀਤਾ, ਉਵੇਂ ਹੀ ਹੋਰ ਤੁਹਾਡੀਆਂ ਤਾਰੀਫਾਂ ਹੋਣ, ਹੋਰ ਵਧੀਆ ਪਿੰਡ ਵਾਲੇ ਪ੍ਰਬੰਧਕ ਕਮੇਟੀ ਵਾਲੇ ਐਨ I R ਵੀਰਾਂ ਦੇ ਸਹਿਯੋਗ ਦੇ ਨਾਲ ਸੋਨੂੰ ਵੀ ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ, ਮੋਟਰਸਾਈਕਲ ਦਿੱਤੇ ਜਾਣ, ਗੱਡੀਆਂ ਦਿੱਤੀਆਂ ਜਾਣ। ਜਿਵੇਂ ਅਸੀਂ ਆਪਣੇ ਪਰਿਵਾਰਾਂ ਨੂੰ ਲੈ ਕੇ ਮੋਟਰਸਾਈਕਲ ਗੱਡੀਆਂ ਤੇ ਜਾਂਦੇ ਆ, ਬਾਹਰ ਘੁੰਮਦੇ ਆ, ਰਾੜਾ ਸਾਹਿਬ ਬਾਗੇ, ਅੰਮ੍ਰਿਤਸਰ ਬਾਗੇ, ਸੰਗਰੂਰ ਬਾਗੇ, ਕਿਤੇ ਵੀ ਬਾਗੇ, ਤੇ ਇਹਨਾਂ ਨੂੰ ਇਹਨਾਂ ਦਾ ਵੀ ਚਾਅ ਆ, ਇਹਨਾਂ ਦਾ ਵੀ ਮਨ ਕਰਦਾ ਵੀ ਅਸੀਂ ਵੀ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਅੱਜ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਹੀ ਜਾ ਆਈਏ, ਹਰਿਮੰਦਰ ਸਾਹਿਬ ਜਾਈਏ, ਕਿਉਂਕਿ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਵੀ ਜਿਵੇਂ ਸੰਗਾਲੀ ਪਿੰਡ ਨੇ ਸਹਿਯੋਗ ਦਿੱਤਾ, ਹੋਰ ਵੀ ਗ੍ਰੰਥੀ ਸਿੰਘਾਂ ਨੂੰ ਮੈਂ ਬੇਨਤੀ ਕਰਦਾ, ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਇਹਦਾ ਸਹਿਯੋਗ ਕਰਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਅਹ, ਕਹਿ ਲਈਏ ਕਿਤੇ ਸੋਨੇ ਦਾ ਕੈਂਠਾ ਤੇ ਕਿਤੇ ਮੋਟਰਸਾਈਕਲ ਦੇ ਨਾਲ ਨਵਾਜਿਆ ਜਾਂਦਾ ਹੈ ਅਹ, ਗੁਰੂ ਘਰ ਦੇ ਵਜ਼ੀਰ ਨੂੰ, ਤੇ ਕਿਤੇ ਨੋਟਾਂ ਦੇ ਹਾਰ ਨਾਲ। ਪਰ ਇਸ ਪਿੰਡ ਨੇ ਜਿਹੜਾ ਵੱਖਰੀ ਪਹਿਲ ਕੀਤੀ ਹੈ, ਗ੍ਰੰਥੀ ਸਿੰਘ ਨੂੰ ਇਹ ਆਲੀਸ਼ਾਨ ਮਕਾਨ ਹੈ ਜਿਹੜਾ ਉਹ ਬਣਾ ਕੇ ਦੇ ਦਿੱਤਾ ਤੇ ਲੱਖਾਂ ਦੀ ਕੀਮਤ ਦੇ ਵਿੱਚ ਇੱਕ ਗਿਫਟ ਹੈ ਜਿਹੜਾ ਇਸ ਪੱਚੀ ਸਾਲ ਦੀ ਸਰਵਿਸ ਤੋਂ ਬਾਅਦ ਇਸ ਗ੍ਰੰਥੀ ਸਿੰਘ ਨੂੰ ਇਸ ਘਰ ਦੀਆਂ ਜਿਹੜੀਆਂ ਉਹ ਚਾਬੀਆਂ ਦੇ ਦਿੱਤੀਆਂ ਨੇ। ਲੋੜ ਹੈ ਸਮੇਂ ਦੇ ਅਨੁਸਾਰ ਅ, ਗੁਰੂ ਘਰਾਂ ਦੀ ਕਮੇਟੀਆਂ ਨੂੰ ਇਸ ਪ੍ਰਕਾਰ ਸੋਚਣ ਦੀ ਤੇ ਆਪਣੇ ਉਸ ਵਜ਼ੀਰ ਨੂੰ ਤੇ ਕਹਿ ਲਈਏ ਸੇਵਾ ਤੋਂ ਬਾਅਦ ਸਾਂਭ ਸੰਭਾਲ ਕਰਨ ਦੀ ਤੇ ਇਦਾਂ ਦੇ ਅ, ਤੋਹਫੇ ਦੇਣ ਦੀ, ਤੇ ਹੋਰ ਲੋਕਾਂ ਵੀ ਲੋਕਾਂ ਦੇ ਲਈ ਵੀ ਇਹ ਪਿੰਡ ਇੱਕ ਮਿਸਾਲ ਬਣ ਗਿਆ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ Jagbani Tv ਲਈ ਮੈਂ ਪ੍ਰਕਾਸ਼ ਸ਼ਰਮਾ।